ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਖੁਸ਼ਖਬਰੀ ਆ ਬਈ ਸਾਰਿਆਂ ਦੇ ਲਈ, ਪੰਜਾਬੀਆਂ ਦੇ ਲਈ। ਵਾਰਸ ਪੰਜਾਬ ਦੇ ਜਥੇਬੰਦੀ ਦੇ ਮੁਖੀ amritpal singh ਦੇ ਘਰ ਪਏ ਭੰਗੜੇ, ਮੰਨੀ ਦੀਵਾਲੀ। ਖੁਸ਼ੀ ਦਾ ਮਾਹੌਲ ਹੈ, ਹੋਣਾ ਵੀ ਚਾਹੀਦਾ। ਪਹਿਲੋਂ ਦੀਪ ਸਿੱਧੂ ਦੀ ਮੌਤ ਤੋਂ ਬਾਅਦ amritpal singh ਬਣਿਆ ਸੀ, ਵਾਰਸ ਪੰਜਾਬ ਦੇ ਜਥੇਬੰਦੀ ਬਣੀ ਸੀ ਤੇ ਉਸਦਾ ਪ੍ਰਧਾਨ, ਔਰ ਖਾਲਸਾ ਵਹੀਰ ਨਾਮ ਤੇ ਇੱਕ ਮੁਹਿੰਮ ਚਲਾਈ ਗਈ ਸੀ ਨਸ਼ਿਆਂ ਦੇ ਖਿਲਾਫ, ਜਿਸ ਦੇ ਬਾਅਦ ਕੁਝ ਵਿਵਾਦ ਹੋਣ ਤੇ ਮਜੀਠਾ ਥਾਣੇ ਦਾ ਘਿਰਾਓ ਕੀਤਾ ਗਿਆ, ਜਿਸ ਦੇ ਵਿਰੋਧ ਵਿੱਚ ਪੰਜਾਬ ਸਰਕਾਰ ਨੇ ਸੈਂਟਰ ਸਰਕਾਰ ਦਾ ਨਾਲ ਮਿਲ ਕੇ ਅਰਧ ਸੈਨਿਕ ਬਲਾਂ ਦੀ ਸਹਾਇਤਾ ਦੇ ਨਾਲ ਇੱਕ ਵੱਡਾ ਆਪਰੇਸ਼ਨ ਚਲਾ ਕੇ amritpal singh ਤੇ ਉਸਦੇ ਸਾਥੀਆਂ ਨੂੰ ਕੀਤਾ ਸੀ ਗ੍ਰਿਫਤਾਰ। NSA ਲਗਾ ਕੇ ਡਿਬਰੂਗੜ੍ਹ ਜੇਲ੍ਹ ਵਿੱਚ ਦਿੱਤਾ ਸੀ ਭੇਜ ਤੇ NSA ਦੇ ਤਹਿਤ ਉੱਥੇ ਡਿਬਰੂਗੜ੍ਹ ਦੇ ਵਿੱਚ ਹੈ ਸਾਰੇ। ਹਾਲਾਂਕਿ ਬਹੁਤ ਵਾਰ ਰਿਟ ਪਾਈ ਗਈ NSA ਦੇ ਖਿਲਾਫ, ਪਰ ਹਾਲੇ ਤੱਕ ਕੋਈ ਫੈਸਲਾ ਨਹੀਂ ਹੋ ਪਾਇਆ। ਤੇ ਹੁਣ 60 ਦਿਨਾਂ ਇਜਲਾਸ ਜੋ ਪਾਰਲੀਮਾਨੀ ਚੱਲਣਾ ਸੀਗਾ, ਉਹਦੇ ਸਬੰਧ ਵਿੱਚ amritpal singh ਵੱਲੋਂ ਅਪੀਲ ਪਾਈ ਗਈ ਸੀ ਕਿ ਮੈਨੂੰ 60 ਦਿਨ ਦੀ ਛੁੱਟੀ ਦਿੱਤੀ ਜਾਵੇ ਪਾਰਲੀਮਾਨੀ ਇਜਲਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ, ਨਹੀਂ ਤਾਂ ਮੇਰੀ ਜੋ ਮੈਂਬਰਸ਼ਿਪ ਹੈ ਉਹ ਖਤਮ ਹੋ ਸਕਦੀ ਹੈ, ਕਿਉਂਕਿ ਨਿਯਮ ਇਹੀ ਸੀ। ਤੇ ਅਦਾਲਤ ਨੇ ਪੁੱਛਿਆ ਸੀ ਸਰਕਾਰ ਨੂੰ ਕਿ ਕੀ ਇਸ ਦੇ ਸਬੰਧ ਵਿੱਚ ਕੋਈ ਕਮੇਟੀ ਗਠਿਤ ਕੀਤੀ ਗਈ ਹੈ, ਤੇ ਸਰਕਾਰ ਨੇ ਉਸ ਦੇ ਵਿੱਚ ਜਵਾਬ ਦਿੱਤਾ ਸੀ ਕਿ ਹਾਂ, ਇਸ ਸਬੰਧ ਵਿੱਚ ਇੱਕ ਕਮੇਟੀ ਗਠਿਤ ਕੀਤੀ ਗਈ ਆ, ਉਹ ਇਸ 'ਤੇ ਫੈਸਲਾ ਲਏਗੀ। ਤੇ ਧਿਆਨੇ ਲਈ ਖੁਸ਼ਖਬਰੀ ਆ ਕਿ ਕਮੇਟੀ ਨੇ 54 ਦਿਨ ਦੀ ਛੁੱਟੀ ਦੀ ਵਕਾਲਤ ਕੀਤੀ ਆ amritpal singh ਦੇ ਲਈ, ਜੋ ਕਿ ਕਨਫਰਮ ਹੈ ਕਿ ਬਹੁਤ ਜਲਦ ਮਿਲਣ ਜਾ ਰਹੀ ਆ। 54 ਦਿਨ ਦੀ ਛੁੱਟੀ amritpal singh ਨੂੰ ਮਿਲਣ ਜਾ ਰਹੀ ਆ ਪਾਰਲੀਮਾਨੀ ਇਜਲਾਸ ਦੇ ਵਿੱਚ ਸ਼ਾਮਲ ਹੋਣ ਦੇ ਸਬੰਧ ਵਿੱਚ, ਔਰ ਉਸ ਤੋਂ ਬਾਅਦ ਪੱਕੀ ਰਿਹਾਈ ਦਾ ਰਸਤਾ ਵੀ ਸਾਫ਼ ਹੋਣ ਵਾਲਾ ਹੈ, ਕਿਉਂਕਿ ਸਰਕਾਰ ਹੁਣ ਦੂਸਰੇ ਮੂਡ ਵਿੱਚ ਆ ਚੁੱਕੀ ਆ। ਸਰਕਾਰ ਕਾਫੀ ਲੋਕਾਂ ਨੂੰ ਰਿਹਾ ਕਰਨ ਵਾਲੀ ਆ, ਖਾਸ ਕਰਕੇ ਜਿੰਨੇ ਬੰਦੀ ਸਿੰਘ ਆ ਉਹਨਾਂ ਚੋਂ ਬਹੁਤ ਸਾਰਿਆਂ ਨੂੰ ਰਿਹਾ ਕਰਨ ਵਾਲੀ ਆ। ਫਤਿਹ ਜੰਗ ਜੋ BJP ਦਾ ਬੁਲਾਰਾ ਹੈ, ਉਸਨੇ ਵੀ ਆਪਣੇ ਬਿਆਨ ਵਿੱਚ ਕਿਹਾ ਸੀ ਕਿ ਬਹੁਤ ਜਲਦ ਬੰਦੀ ਸਿੰਘ ਰਿਹਾ ਹੋਣਗੇ, ਕਿਉਂਕਿ BJP ਨੇ 2027 ਦੇ ਵਿੱਚ ਪੰਜਾਬ ਵਿੱਚ ਸਰਕਾਰ ਬਣਾਉਣੀ ਆ, ਉਹਦੇ ਸਬੰਧ ਵਿੱਚ ਕੋਸ਼ਿਸ਼ਾਂ ਜਾਰੀ ਆ। ਉਸੇ ਸਬੰਧ ਵਿੱਚ amritpal singh ਦੀ ਰਿਹਾਈ ਵੀ ਹੋਣੀ ਆ, ਕਿਉਂਕਿ ਕੋਲੀਸ਼ਨ ਸਰਕਾਰ ਬਣਨ ਦੀ ਆਸ ਹੈ 2027 ਦੇ ਵਿੱਚ। ਇਕੱਲੇ ਦਮ ਤੇ BJP ਨਹੀਂ ਬਣਾ ਸਕਦੀ ਸਰਕਾਰ, ਤੇ ਹੋਰ ਸਾਰੀਆਂ ਪਾਰਟੀਆਂ ਡੈੱਡ ਹੋ ਚੁੱਕੀਆਂ, akali dal ਖਤਮ ਹੋ ਚੁੱਕਾ, ਕਾਂਗਰਸ ਖਤਮ ਹੋ ਚੁੱਕੀ ਆ ਤੇ ਆਪ ਵੀ ਜੜ ਵੱਢ ਚੁੱਕੀ ਆਪਣੀ। ਇਸ ਕਰਕੇ ਹੁਣ BJP coalition ਸਰਕਾਰ ਬਣਾਏਗੀ 2027 ਦੇ ਵਿੱਚ, ਉਸੇ ਸਬੰਧ ਵਿੱਚ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਹੋਏਗੀ। ਉਸ ਤੋਂ ਪਹਿਲਾਂ amritpal singh ਦੀ ਪੈਰੋਲ ਤੇ ਉਸ ਤੋਂ ਬਾਅਦ ਰਿਹਾਈ। ਪਾਓ ਭੰਗੜੇ, ਵਾਰਸ ਪੰਜਾਬ ਦੇ ਜਥੇਬੰਦੀ ਦੇ ਸਾਰੇ ਮੈਂਬਰ ਹੋਣਗੇ ਰਿਹਾ। ਧੰਨਵਾਦ।